ਪੁਰਖ ਨਿਰ ਸੋ ਗੁਰੂ ਪਾਤਸ਼ਾਹ ਸਾਨੂੰ ਸਮਝ ਇਹ ਸਰੀਰ ਹਉਮੈ ਕਾ ਯੋਗ ਮਾਨਖ ਕੋ ਦੀਨਾ, ਤੈਨੂੰ ਪਤਾ ਹੀ ਨਹੀਂ ਲੱਗਦਾ ਜਿਹਦੇ ਹਉਮੈ ਖਤਮ। ਇਹਦਾ ਮਤਲਬ ਹੈ ਜਿਉਂ ਜਿਉਂ ਚੱਲੈ ਚੁਭੈ। ਉਹ ਗੁਰੂ ਪਾਤਸ਼ਾਹ ਦੀ ਬਾਬਾ ਹਨ ਤਾਂ ਸਾਂਝੀ ਸਫਲ ਵਾਸਤੇ ਅਜੰਦਾ ਗੁਰੂ ਪਾਤਸ਼ਾਹ ਸਤਿਗੁਰ। ਸੋ ਬੰਦੇ ਦੀ ਗੱਲ ਆਉਂਦੀ ਆ ਭਾਵੇਂ ਵਿਦਵਾਨ ਗੁਰੂ ਸਾਹਿਬ ਕਹਿ ਰਿਹਾ ਜਾਂ ਇੱਦਾਂ ਦਾ ਇੱਕ ਇਹ ਇੱਕ ਸ਼ੇਖ ਜਿਹੜੇ ਵਸ ਰਹੇ ਉਹ ਉਹਨਾਂ ਸ਼ਕਤੀਆਂ ਚਲ ਗਈਆਂ ਸਾਰੀਆਂ ਰੀਤੀਆਂ ਦੱਸਿਆ ਜਾਂਦਾ। ਸਰੀਰ ਦਾ ਪਹਿਲੇ ਰਾਖੇ ਪਾਓ ਮਤ ਦੇਖ ਭੁੱਲ ਹੋ ਗਿਆ ਹੈ ਪ੍ਰਗਟ ਹੋਣਾ ਹੋ ਹੀ ਰਿਹਾ ਹੈ, ਕਰਾਈ ਰਹੇ ਆ, ਮਤ ਦੇਖ। ਹੁਣ ਮਹਾਂਪੁਰਖ ਤੋਂ ਸਿੱਖਿਆ ਬਾਬਾ ਜੀ ਕਹੀ ਜਾਂਦੇ ਕਿ ਹਾਂ। ਇੱਕ ਹੋਰ ਵੀ ਭੀੜ ਬਹੁਤ ਇਕੱਠੀ ਹੋ ਗਈ ਖੇਡਾ ਬਹੁਤ ਹੀ ਮਹਾਂਪੁਰਖ ਬੋਲਦੇ ਗੁਰੂ ਸਾਹਿਬਾਂ ਦੀ ਤਾਂ ਜਿੰਨਾ ਵੀ ਸੰਸਾਰ ਇਸ ਪ੍ਰਥਾਏਂ ਆ, ਇਸ ਲਈ ਇਹ ਬਾਣੀ ਇਹ ਸਿੱਖਿਆ ਮੇਰੇ ਸਿੱਖ ਇਕੱਲੇ ਬਾਣੀ ਪੜ੍ਹਨ ਇਹ ਗੱਲਾਂ ਕਰਨ ਆਈਆਂ ਜਾਂਦੀਆਂ। ਸਾਰੇ ਸੰਸਾਰ ਤੇ ਗੁਰਦੁਆਰੇ ਆ ਸਕਦੀ ਆ ਜੇ ਸਾਰੇ ਥੋੜ੍ਹੀ ਜਿਹੀ ਮਿਹਨਤ ਕਰਨ। ਬਾਣੀ ਗੱਲ ਹੀ ਸਿਮਰਨ ਦੀ ਕਰਦੀ ਆ। ਪੈ ਜਾਓ, ਅੰਮ੍ਰਿਤ ਛਕ ਲਓ, ਰੱਬ ਨੇ ਜ਼ੁਬਾਨ ਲਾਈ ਆ ਸਾਰੀ ਉਮਰ ਆਪਾਂ ਬੋਲ ਵੀ ਵਾਹਿਗੁਰੂ ਕਹਿ ਲਓ, ਵਾਹਿਗੁਰੂ ਵਾਹਿਗੁਰੂ ਨੇ ਵਾਹਿਗੁਰੂ ਨਹੀਂ ਨਾ ਜਪਿਆ। ਗੁਰੂ ਪਾਤਸ਼ਾਹ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਆਤਮਿਕ ਜੀਵਨ ਸਾਇਆ ਡਰ ਹੁੰਦਾ। ਜੇ ਵਾਕਈ ਅਸੀਂ ਕਰਦਾ ਉਹ ਇਹੀ ਚਾਹੁੰਦਾ ਕਿ ਨਹੀਂ ਆਪ ਗਵਾਏ ਸੇ ਗਵਾ ਹੀ ਦੇਣਾ ਖਤਮ ਕਰਾਂਗੇ ਆਪਾਂ ਹੀ ਗਵਾਚੇ ਹੋਵੇਂ। ਵਾਹਿਗੁਰੂ ਆਪਾਂ ਨੂੰ ਸਾਰੀ ਸਾਰੀ ਸੰਗਤ ਲੱਗੀ ਹੋਈ ਵਜੋਂ ਗਵਾਏ ਅਗਲਾ ਦੇ ਦੇਣਾ ਅਸੀਂ ਯਾਰ ਨਹੀਂ ਸਿਰਫ ਦੁਨਿਆਵੀ ਬਹੁਤ ਘੱਟ ਹੀ ਜੇ ਕੋਈ ਅੰਮ੍ਰਿਤ ਦੀ ਦਾਤ ਦਿੰਦਾ ਹੈ ਉਸ ਗੁਰਸਿੱਖ ਤੋਂ ਜਿਹੜਾ ਘਰ ਨਾ ਉਹਨੇ ਕੋਈ ਦੁਨਿਆਵੀ ਦੇ ਵਾਹਿਗੁਰੂ ਕਿਸੇ ਦੇ ਕਿੰਨੀ ਨਿਰਬਾਣ ਪ੍ਰਥਾਏ ਸਾਖੀ ਮਹਾਂ ਨੂੰ ਪਤਾ ਇੱਕ ਸਕਿੰਟ ਮੂਰਤ ਮੌਤ ਗੁਰਮੁਖ ਹੋਈ ਕਰਦਾ ਹੈ ਆਪਣੇ ਆਪੇ ਸੋ ਜਿੰਨੇ ਦਿੱਤੇ ਉਹਨੇ ਰਹਿਣੇ। ਥੰਮ ਕਹੂੰ ਦੇਖਣਾ ਜਿਹੜੇ ਆਪਣੇ ਵੱਡੇ ਵੱਡੇ ਉਹ ਕਿੱਥੇ ਗਏ ਪਿਆ ਉਹਨਾਂ ਨੂੰ ਕਰੋੜ ਚਾਲੀ ਲੱਖ ਸਾਲ ਦਾ ਨਹੀਂ ਪਏ ਜਿਨ੍ਹਾਂ ਨੇ ਸੋ ਉਹਨਾਂ ਦਾ ਅੱਗੇ ਕਿੰਨਾ ਕੰਬ ਜਾਂਦੀ ਆ ਦੇਖ ਕੇ ਉਹਦੀ ਸੇਵਾ ਗੁਰੂ ਸਾਹਿਬ ਲੈ ਲੁਧਿਆਣਿਆਂ ਨੇ ਕਹਿੰਦਾ ਵਾਰਿਆਂ ਤੋਂ ਹੀ ਲੈ ਰਿਹਾ ਵਾਹਿਗੁਰੂ ਆਪਣੇ ਆਪ ਨੂੰ।
ਬੜਾ ਅਦਬ, ਬੜੀ ਭਾਵਨਾ ਇਹ ਰਹੂਗੀ, ਮੈਂ ਸਮਝ ਲਓ ਕਿ ਕਰੋੜਾਂ ਜਨਮਾਂ ਦਾ ਆਪਣਾ ਆਪ ਨੂੰ ਸਮਝ ਲੱਗ ਜਾਣੀ। ਖੁਦ ਵਾਹਿਗੁਰੂ ਹੁਣ ਸਿੱਧਾਂ ਕੋਲ ਗਿਆ ਤਾਂ ਉਹਨਾਂ ਨੂੰ ਪਤਾ ਤਾਂ ਕਹਿੰਦੇ ਤੁਹਾਡੀ ਮੈਂ ਤਾਂ ਗੁਰਮੁਖ ਹਾਂ, ਉਹਨਾਂ ਦੇ ਅੰਦਰ ਏਦਾਂ ਹੀ ਆ ਕੇ ਆ ਵੀ ਗਿਆ ਉਹਨਾਂ ਨੂੰ ਮਗਰੋਂ ਵੀ ਕਿਸ ਤਰੀਕੇ ਨਾਲ ਵਾਹਿਗੁਰੂ ਏਦਾਂ ਗੁਰੂ ਗੁਰੂ ਪਾਤਸ਼ਾਹ ਬ੍ਰੇਕ ਲੱਗ ਜਾਂਦੀ ਉਹਦੀ, ਜਿਹਦੇ ਅੰਦਰ ਰੱਬ ਦਾ ਡਰ ਆ, ਜਿਹਦੇ ਨਾਲ ਜੁੜਦਾ ਸੁਣ ਮਰੇ ਤਾਂ ਬਾਹਰ ਸਮਝਾਉਣਗੇ ਬਹੁਤ ਜੋ ਪ੍ਰਕਾਸ਼ ਤੀਜੂ ਜਾਣੀ ਜਿਹਨੂੰ ਅੱਗੇ ਜਾਂ ਸੁਣ ਕੇ ਕਾਪੀ ਵੀ ਬਾਕੀਆਂ ਨੂੰ ਲਾਭ ਹੋ ਜੇ ਸੁਣਨ ਵਾਲਿਆਂ ਨੂੰ, ਪਰ ਉਹਨਾਂ ਦਾ ਕਥੇ ਗਿਆਨ ਮਤਲਬ ਕਰਨਾ, ਖੁਦ ਸੁਰਤੀ ਲਾਉਣੀ। ਮੈਂ ਇੱਕ ਦੋ ਸ਼ਬਦ ਪੜ੍ਹ ਕੇ ਕੰਪਲੀਟ ਸਿੱਖਿਆ ਸਕਦੇ ਬੜੇ ਹੀ ਨਹੀਂ ਕੋਈ ਡਰ ਦਿਲ ਨਹੀਂ ਵਿਸ਼ਵਾਸ ਵਾਹਿਗੁਰੂ ਦਾ। ਸੋ ਗਿਆਨ ਇਹ ਤਾਂ ਵਾਹਿਗੁਰੂ ਨਾਲ ਨਹੀਂ ਜੁੜਿਆ। ਸਿਮਰਨ ਭਰੋਸਾ ਨਾ ਕਰਿਓ ਕਦੇ ਮਨ ਤੇ ਖਰ ਕਾ ਪੈ ਖਰ। ਨਾਨਕ ਸੇ ਮਹਿਲਾ ਤੀਜਾ ਲਈ ਨਹੀਂ ਗੁਰੂ ਸਾਹਿਬ ਕੋਲੋਂ ਬਹੁਤ ਆਏ, ਅੰਤ ਵੇਲੇ ਬਹੁਤ ਦੁੱਖ ਹੋਣੀ ਹੈ, ਉਹਨਾਂ ਨੂੰ ਬਹੁਤ ਦੁੱਖ ਲੱਗਦੇ ਨਹੀਂ ਲੱਗੇ, ਭਗਤੀ ਨਹੀਂ ਕੀਤੀ ਗੁਰੂ ਪਾਤਸ਼ਾਹ ਦੀ। ਚਾਰੇ ਬਾਹਰੋਂ ਅੰਧੇ ਆ ਸੁਧ ਨਾ ਕਾਈ ਪਾਏ, ਸਿਮਰਨ ਨਹੀਂ ਚੱਲਦਾ ਅੰਦਰ ਸੁਰਤ ਨਾਲ। ਫਿਰ ਸਾਨੂੰ ਕਿਉਂਕਿ ਬਾਹਰ ਸੰਸਥਾ ਇਹ ਗੱਲ ਜ਼ਰੂਰ ਆ ਕਿ ਸਾਰੀ ਬਾਣੀ ਜ਼ਰੂਰ ਵੀਹ ਪੱਚੀ ਵਾਰ ਇੱਕ ਸਹਿਜ ਤਾਂ ਕਿ ਪਤਾ ਲੱਗੇ ਕਿਹੜੀ ਗੱਲ ਕਹੀ ਹੈ। ਆਪਾਂ ਦਾ ਹੋਰ ਹੀ ਅਰਥ ਅਲੱਗ ਤਰ੍ਹਾਂ ਅਲੱਗ-ਅਲੱਗ ਜੀਵਾਂ ਨੂੰ ਗੁਰੂ ਸਾਹਿਬ ਗਏ ਇੱਕ ਦੋ ਚਾਰ ਸ਼ਬਦ ਦਾ ਕੀ ਫਿਰ ਘਾਟਾ ਆ, ਕੋਈ ਹੁੰਦੀ ਨਹੀਂ, ਕੋਈ ਅਗਲਾ ਵਾਲੀ ਖਾਂਦਾ ਦਿਖਾਇਆ ਤਾਂ ਉਹ ਕਹਿੰਦੇ ਗੁਰੂ ਪਾਤਸ਼ਾਹ ਉਹਨਾਂ ਦੀਆਂ ਭਾਵ ਜਿਹੜੇ ਨਾਮ ਜਪਦੇ ਆ, ਜਿਹੜੇ ਹੁਣ ਇੱਕ ਬੰਦਾ ਮੰਨ ਲਓ ਸਤਾਰਾਂ ਅਠਾਰਾਂ ਆਪਾਂ ਨੂੰ ਘੜੀ ਨਾ ਬਹਿੰਦਾ ਹੋਏ, ਉਹ ਆਪ ਜਗਤ ਖਾਏ ਉਹਨਾਂ ਦੀ ਭਾਵ ਸੁਰ ਇੱਕ ਘੰਟਾ ਸਰਵਣ ਕਰ ਲਈਏ ਨਾ ਤੇ ਹਜ਼ਾਰ ਘੰਟੇ ਦੇ ਬਰਾਬਰ ਫਰਕ ਨਹੀਂ, ਕੋਈ ਕੁਆਲਿਟੀ ਦੇ ਵਿੱਚ ਫਰਕ ਪੈਂਦਾ ਕਿ ਨਹੀਂ ਪੈਂਦਾ? ਕਈ ਵਾਰ ਆਪਾਂ ਗੱਲ ਨੂੰ ਸਮਝਦੇ ਨਹੀਂ, ਗੱਲ ਦਾ ਹੀ ਨਹੀਂ ਆਉਣਾ ਸਾਰਾ ਦਿਨ ਭਾਏ ਇੱਕ ਖਿੱਚ ਦੇਣਾ ਕਰੋੜਾਂ ਜਨਮਾਂ ਦਾ ਸਾਰਾ ਖਿੱਚਿਆ ਜਾਣਾ ਤੇ ਨਾਮ ਵਿੱਚ ਰੰਗੇ ਹੋਏ ਆ। ਗੁਰੂ ਪਾਤਸ਼ਾਹ ਨੇ ਸਾਰੀ ਦੁਨੀਆ ਉਹਨਾਂ ਦੇ ਗੁਰ ਕੈ ਸ਼ਬਦ ਸਲਾਹਿਆ, ਇੰਨੀ ਸੁਰਤੀ ਲਾਈ ਗੱਲਾਂ ਨਾਲ ਤੇ ਕੋਈ ਜਾ ਨਹੀਂ ਸਕਦਾ, ਗੱਲਾਂ ਨਾਲ ਤੇ ਕੋਈ ਜਿਨ ਗੁਰ ਕੈ ਸ਼ਬਦ ਸਲਾਹਿਆ ਕੋਈ ਨਾ ਧਨ ਪੱਲੇ ਪਾਏ। ਉਹ ਕੋ ਸਿਮਰਨ ਨਾਲ ਹੈ ਤੇ ਨਾਮ ਜਪੂਗਾ, ਨਹੀਂ ਤੇ ਕਿਸੇ ਰੌਲਾ ਨਹੀਂ, ਉਹਦੇ ਕੋਲ ਸਿਮਰਨ ਹੁੰਦਾ ਨਹੀਂ, ਸਾਰਾ ਦਿਨ ਏਦਾਂ ਸਾਰੀ ਉਮਰ ਲੰਘ ਜਾਂਦੀ ਹੈ। ਤੇ ਗੁਰੂ ਪਾਤਸ਼ਾਹ ਨੂੰ ਪੱਲੇ ਪਾਏ ਤੇ ਨਾਮ ਨਾਮ ਸੁਰ ਸੁਰਤ ਟਿਕਿਆ ਨਹੀਂ ਜਾ ਰਿਹਾ ਤੇ ਨਾਮ ਤਾਂ ਨਹੀਂ ਹੈ। ਹੁਣ ਸਤਾਰਾਂ ਘੰਟੇ ਬੰਦਾ ਪੰਜ ਮਿੰਟ ਨਹੀਂ ਵਾਹਿਗੁਰੂ ਕਰ ਹੋਣਾ ਕਿਤੇ, ਉਹ ਰੱਬ ਦੇ ਪਿਆਰ ਨੂੰ ਕੋਈ ਸੁਰਤੀ ਲੱਗਦੀ ਨਹੀਂ, ਮਰਜ਼ੀ ਸਮਝੀ ਅਸੀਂ ਨਹੀਂ ਲੱਗਦਾ ਸਿਮਰਨ ਕਰਨ ਤੋਂ ਵਾਹਿਗੁਰੂ ਨਹੀਂ ਲੱਗਿਆ ਨਹੀਂ ਜਿਉ ਨਚਾਏ ਇਹ ਕਰਮ ਕਿਰਤ ਕੀ ਆਣਾ ਤੈਂ ਤੈਂ ਰੱਖੇ, ਉੱਥੇ ਰੱਖੂਗਾ, ਇਹਨੂੰ ਸੰਗਤ 'ਚ ਲੈ ਕੇ ਜਾਊਗਾ। ਆਪਣੇ ਆਪ ਛੇਤੀ ਖੇਡਾ ਸਾਰੀ, ਪਰ ਜਿਹੜੇ ਬੈਠ ਨਹੀਂ ਹੁੰਦਾ ਉਹਨਾਂ ਕੋਲੋਂ, ਹੋ ਜਾਂਦਾ ਕੰਮ ਉਹਨਾਂ ਦਾ। ਤੇ ਗੁਰੂ ਪਾਤਸ਼ਾਹ ਉਹ ਲੈਣ ਵੇ ਦੇਣੇ ਪੈ ਜਾਂਦੇ ਆ। ਨਾ ਹੋਈ ਨਾ ਜਲਤ ਵਿਹਾਏ, ਨਾਮ ਨਾਲ ਜੁੜਨਗੇ ਤੇ ਅੰਦਰ ਆਊਗਾ। ਹੈ ਕੰਨਾਂ ਦਾ ਵੱਖਰਾ ਹੈ, ਜ਼ੁਬਾਨ ਦਾ। ਅਨਦਿਨ ਜਲਤ ਵਿਹਾਏ, ਤ੍ਰਿਸ਼ਨਾ ਚ ਕੂਕ ਪੁਕਾਰ ਹੁੰਦੀਆਂ, ਕੂਕ ਪੁਕਾਰ ਨਾਮ ਨਹੀਂ ਕਿਤੇ ਹੁੰਦੀਆਂ, ਉਹ ਕੂਕ ਚੱਲਣੀਆਂ ਤੇ ਆ ਕੇ ਮੁੱਕਣੀ ਆ। ਜੇ ਅੰਮ੍ਰਿਤ ਰਸ ਵੀ ਜੇ ਨਾਮ ਨਾ ਨਾ ਪੱਲੇ, ਫਿਰ ਕਿੰਨੇ ਸੰਸੇ, ਕਿੰਨਾ ਸੱਚੀ ਲੱਖ ਜੁਨਾ ਮੌਤ ਦਾ ਕਿਤੇ ਉਹ ਵੀ ਰੱਬ ਦੇ। ਨਾਨਕ ਨਾਮ ਵੀ ਹੁਣੇ ਕਾਲੇ ਉੱਠ ਜਾਏ, ਮੂੰਹ ਕਾਲੇ ਉੱਠ ਜਾਏ, ਉੱਠ ਕੇ ਜਿਹੜੇ ਵਾਹਿਗੁਰੂ ਕਰਦੇ ਆ, ਸਿੱਖਿਆ ਲੈ ਲੈਂਦੇ ਆ ਗੁਰੂ ਪਾਤਸ਼ਾਹ ਕੋਲੋਂ। ਕਿਆ ਕੋਈ ਗਈ ਹੈ ਗੁਰੂ ਸਾਹਿਬ ਦੀ ਗੱਲ ਤਾਂ ਜੇ ਅੱਗੇ ਗੁਰੂ ਪਾਤਸ਼ਾਹ ਤਤ ਭਾਵ ਗੁਰੂ ਗੁਰੂ ਪਾਤਸ਼ਾਹ ਕਿਰਪਾ ਕਰੋ ਮੀਤ ਤੇ ਸਹਾਇਤਾ ਕਰਨ ਵਾਲਾ ਨਾਲ ਕਿੰਨਾ ਮਿਲ ਵਰਤਨਾ ਮੇਲ ਪੰਥ ਦਸਾਈ। ਸਿਰ ਸ਼ਾਹਾਂ ਦੀ ਅਸਲੀ ਸੱਜਣ ਤੇ ਲੇਖ ਸਾਹਿਬ ਜੀ ਹੋਣਗੇ। ਸੱਚਖੰਡ ਦਾ ਆਂਦਾ ਰਾਹ ਆ ਕੇ ਦੋ ਚਾਰ ਘੰਟੇ ਗੁਰੂ ਗ੍ਰੰਥ ਸਾਹਿਬ ਕੀਤੀ ਹੋਈ ਕਦੇ ਹੋਵਾਂਗੇ। ਬਾਕੀ ਗੁਰੂ ਪਾਤਸ਼ਾਹ ਬਣੀ ਰੂਹਾਂ ਕਿਸੇ ਦਾ ਤੇ ਆਪਾਂ ਨੂੰ ਅਸੀਂ ਆਪ ਕਰਨਾ ਹੈ, ਮੇਰੇ ਲਈ ਕੀ ਹੁਕਮ ਹੈ, ਮੇਰੇ ਕੋਲ ਜੋ ਵੀ ਹੈ ਸਾਈਂ, ਮੈਂ ਜਿਹੜਾ ਰਾਹ ਦੱਸਦੇ ਦੱਸ ਦੂਗਾ ਕਿਸੇ ਨੂੰ ਦੂਜਾ। ਤਿਸ ਹਉ ਨਾਨਕ ਹੀ ਮਿਲਾ ਸਕਦਾ ਹੈ ਉਤੋਂ ਸਾਰੇ ਸਰੀਰ ਗੁਰਸਿੱਖ। ਤੇ ਆਪਾਂ ਬਾਣੀ ਦੀ ਵਿਚਾਰ ਕਰੇ ਵਧੀਆ, ਆਪਣਾ ਆਪ ਆਪਣੇ ਆਪ ਨੂੰ ਆਪ ਕਰ ਲਈ ਜਾ ਕੇ ਰਾਹ ਜਿੱਦਾਂ ਚੱਲ ਰਿਹਾ ਉਹ ਡੂੰਘੀ ਸਾਂਝ ਪਾਉਣੀ ਸਾਹਿਬ ਜੀ ਨਾਲ ਰੋਜ਼ ਆਪਣੀ ਜੀਵਾਤਮਾ ਦਾ ਭਲਾ ਚਾਹੁੰਦੇ ਹਾਂ। ਦੋ ਘੰਟੇ ਬਹਿ ਕੇ ਉੱਥੇ ਇੱਕ ਸਿੱਖ ਨੇ ਗੁਰੂ ਨੇ ਇੱਕ ਪਿਓ ਨਹੀਂ ਬੜੀ ਉੱਚੀ ਹੋਣੀ ਆ, ਮੈਂ ਕੁਰਬਾਨ ਜਾਣਾ ਬਲਹਾਰ ਤੇ ਆਪਾਂ ਕੀ ਜਾਣਾ, ਗੱਲ ਕਰੀਏ ਸਭ ਨੇ ਕਲੀਅਰ ਕਰਨਾ ਆ। ਪੰਥ ਦੀ ਕਿਸ ਤਰੀਕੇ ਜਾ ਸਕਦੇ ਕੋਈ ਦੌੜ ਭੱਜ ਕੇ ਗਾਈਡ ਨਹੀਂ ਕਰਨਾ, ਗੁਰੂ ਬਣਨਾ ਆ। ਉਹ ਤੇ ਬਾਣੀ ਗੁਰੂ ਗ੍ਰੰਥ ਨਾਮ ਚ ਸ਼ਬਦ ਚ ਸੁਰਤ ਦਾ ਖੰਡ ਲੈ ਜਾਣਾ ਹੈ ਸੁਰਤ ਤੇ ਸੋ ਐਵੇਂ ਆਪਣੇ ਲਈ, ਪਰ ਆਪਣੇ ਫਾਇਦਾ ਹੋ ਜਾਊਗਾ। ਆਨਲਾਈਨ ਬਹਿ ਕੇ ਇੱਕ ਕਲਾਸ ਲਾਉਣੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੇ ਉਹ ਹੋਰ ਨਹੀਂ ਕੋਈ ਸਮਝਾ ਸਕਦਾ ਉਹਦੇ ਵਿੱਚ। ਜਿਹਨੇ ਸੇਵਾ ਭਾਉ ਕਰ ਸੇ ਤੋਂ ਵਾਹਿਗੁਰੂ ਬੈਠਾ। ਨਾਨਕ ਸਾਹਿਬ ਦੇ ਟਾਈਮ ਦੇ ਦਸਵੇਂ ਪਾਤਸ਼ਾਹ ਪਿਆਰ 'ਚ ਹੀ ਡੁੱਬ ਜਾਂਦਾ ਹੈ। ਇਹ ਗੁਣਾਂ ਨਾਲ ਭਰਿਆ ਹੋਇਆ, ਗੁਣ ਗੁਣਾਂ ਦਾ ਰਤਨ, ਗੁਣਾਂ ਦੀ ਸਾਂਝ ਮੰਨ ਲਓ ਕਿ ਹੈ ਵੀ ਜਿੱਥੇ ਗੁਰੂ ਨਾਨਕ ਦੇ ਵਿੱਚ ਤਾਂ ਜਾ ਕੇ ਪਾਤਸ਼ਾਹ ਕਿਸ ਲੈ ਨਹੀਂ ਇੱਕ ਵਾਰ ਸਮਝਾਉਣ ਦਾ ਗੁਰੂ ਗ੍ਰੰਥ ਸਾਹਿਬ ਕਰੀ ਗੁਰੂ ਸਾਹਿਬ ਕੋਲ ਬਹਿ ਇੰਨੀ ਸਾਹ ਨੇ ਰੋਜ਼ ਪਿਆਰ ਸੇਵ ਹਰ ਸੋ ਗੁਰੂ ਸਾਹਿਬ ਕੋਲ ਫਿਰ ਉਹਨਾਂ ਸਿੱਖਿਆ ਬਲਹਾਰੀ ਤੋਂ ਦੇਖਿਆ ਬਲਹਾਰ ਤੇ ਨਾ ਸਭ ਗੁਰਦੁਆਰੇ ਹੋਏ ਇਸ ਜਦੋਂ ਛਾਣ ਲਈ ਆ ਕੋਈ ਮੈਨੂੰ ਕਿੰਨਾ ਸਮਾਂ ਕੱਢਦੇ ਹਾਜ਼ਰੀ ਭਰੀ ਨਹੀਂ ਹੁਆ ਸਮਰਾ ਨਾਲ ਸਾਰੀ ਖੇਡ ਉਹ ਤਾਂ ਪਹੁੰਚ ਜਾਣਗੇ। ਖਿੱਚ ਦੂਗਾ ਤਾਂ ਸਮਰਾ ਦੀ ਵਿੱਚ ਉੱਪਰ ਚਾਰ ਵਾਰ ਕਹਿੰਦੇ ਆ ਕਿ ਸਾਰੇ ਦੀ ਗੱਲ ਬਖਸ਼ ਕਿਰਪਾ।